ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ ਪੰਜਾਬ ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ 55,000 ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੋਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਤੇ ਮੈਨੂੰ ਐਸਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ 1.5 ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲੀ। ਸਰਕਾਰ ਦੀ ਬਹੁਤ ਵਧੀਆ ਪਾਲਿਸੀ ਹੈ ਜੀ।
ਪਰਮੇਸ਼ਰ ਦਾ ਧੰਨਵਾਦ ਆ, ਬਾਬਾ ਬਾਲਮੀਕ ਜੀ ਦਾ ਵੀ ਧੰਨਵਾਦ ਆ, ਪਰਮੇਸ਼ਰ ਦਾ ਆਸ਼ੀਰਵਾਦ ਨਾਲ ਔਰ ਜਿੰਨਾ ਵੀ ਮੇਰੇ ਭਾਈਚਾਰਾ ਔਰ ਜੋ ਮਾਣ ਅੱਜ ਮੇਰੇ ਭਰਾ ਨੇ, ਛੋਟੇ ਨੇ, ਵਿੱਕੀ ਜੀ ਦਾ ਜੀ ਨੇ ਦਿਖਾਇਆ, ਦਿਲ ਤੋਂ ਪਿਆਰ, ਦਿਲਾਂ ਤੋਂ ਮੈਂ ਲਫ਼ਜ਼ ਨਹੀਂ ਹੈਗੇ ਵੀ ਕੀ ਇਹਨਾਂ ਦਾ ਸ਼ੁਕਰ ਅਦਾ ਕਰ ਸਕਾਂ। ਤਾਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਔਰ ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ, ਮਾਨਯੋਗ ਅਰਵਿੰਦ ਕੇਜਰੀਵਾਲ, ਮਾਨਯੋਗ ਸੀਐਮ ਭਗਵੰਤ ਮਾਨ ਜੀ ਦਾ ਔਰ ਜਿੰਨੀ ਵੀ ਸਾਡੀ ਲੀਡਰਸ਼ਿਪ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਚੇਅਰਮੈਨ ਲਾਉਣ 'ਤੇ। ਤੇ ਅੱਜ ਜਿਹੜਾ ਸਾਡੇ ਭਰਾ ਵਿੱਕੀ ਜੀ ਦਾ ਜੀ ਨੇ ਸਨਮਾਨ ਦਿੱਤਾ ਆ, ਮਾਨ ਸਨਮਾਨ ਦਿੱਤਾ ਆ, ਇੱਥੋਂ ਪਤਾ ਲੱਗਦਾ ਵੀ ਕ੍ਰਿਸਚਨ ਭਾਈਚਾਰਾ ਤੇ ਬਾਲਮੀਕ ਭਾਈਚਾਰਾ ਇੱਕ ਆ। ਹਰ ਧਰਮ ਦਾ ਸਤਿਕਾਰ ਕਰਦੇ ਨੇ, ਕਰਦੇ ਰਵਾਂਗੇ ਅਸੀਂ ਵੀ। ਤੇ ਵਿੱਕੀ ਭਾਜੀ ਵੀ ਹਰ ਧਰਮ ਦਾ ਸਤਿਕਾਰ ਕਰਦੇ ਨੇ, ਚਾਰ ਰੀਝਾਂ ਕਰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। Thank you.
Punjab ਦੇ ਜਿਹੜੇ ਮਸਲੇ ਨੇ ਕ੍ਰਿਸਚਨ ਭਾਈਚਾਰੇ ਦੇ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਫਿਰ ਅੱਗੋਂ ਅਗਾਂਹ ਚੱਲਿਆ ਜਾਵੇਗਾ ਜੀ?
ਕ੍ਰਿਸਚਨ ਭਾਈਚਾਰੇ ਦੇ ਜੋ ਵੀ ਮਸਲੇ ਆ, ਪਾਲਿਸੀ ਮੁਤਾਬਕ ਉਹ ਪਹਿਲ ਦੇ ਆਧਾਰ 'ਤੇ ਕੰਮ ਕੀਤੇ ਜਾਣਗੇ ਸਾਰੇ, ਕੋਈ ਇਹੋ ਜਿਹੀ ਢਿੱਲ ਨਹੀਂ ਵਰਤੀ ਜਾਏਗੀ।
ਅੰਮ੍ਰਿਤਸਰ ਦੀ ਗੱਲ ਕਰਾਂ, ਬਾਰਡਰ ਏਰੀਆ ਹੈਗੇ, ਕਈ ਮੁੱਦੇ ਹੈਗੇ, ਕਈ ਜੇਕਰ ਗੱਲ ਕਰੀਏ ਅਜਨਾਲਾ ਸੈਕਟਰ ਤੇ ਲੈ ਲਈਏ, ਕਈ ਇਸ ਤਰ੍ਹਾਂ ਦੇ ਸੈਕਟਰ ਹੈਗੇ, ਉਸ ਨੂੰ ਲੈ ਕੇ ਪੰਜਾਬ ਸਰਕਾਰ ਤੱਕ ਕਿਵੇਂ ਆਵਾਜ਼ ਪਹੁੰਚਾਈ ਜਾਏਗੀ?
ਦੇਖੋ ਜੀ, ਜਿੱਦਾਂ ਹੀ ਕ੍ਰਿਸਚੀਅਨ ਵੈਲਫੇਅਰ ਬੋਰਡ ਦੇ ਵਿੱਚ ਸਕੀਮਾਂ ਨੇ, ਭਾਈਚਾਰੇ ਦੇ ਕੰਮ ਨੇ, ਬਾਰਡਰ ਏਰੀਏ 'ਤੇ ਤੁਹਾਨੂੰ ਪਤਾ ਗਰੀਬ ਭਾਈਚਾਰਾ ਰਹਿੰਦਾ, ਸਾਰਾ ਮਜ਼ਦੂਰ ਰਹਿੰਦੇ ਨੇ, ਅਤੇ ਪਹਿਲ ਦੇ ਆਧਾਰ 'ਤੇ ਸਾਰੇ ਕੰਮ ਕੀਤੇ ਜਾਣਗੇ। ਵਿਸ਼ਵਾਸ ਦਿਵਾਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੀ ਨੇ।
ਭਾਈਚਾਰਕ ਸਾਂਝ ਨੂੰ ਕਿਸ ਤਰ੍ਹਾਂ ਕਾਇਮ ਰੱਖਿਆ ਜਾਏਗਾ, ਖਾਸ ਕਰਕੇ ਵਿਵਾਦ ਵੀ ਰਹਿੰਦੇ ਆ?
ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸ ਚੁੱਕਾ, ਹੁਣ ਵੀ ਦੱਸਦਾ ਵੀ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਧਰਮ ਦੇ ਨਾਲ ਚੱਲਦੇ ਹਾਂ। ਇਹ ਪ੍ਰੂਫ ਤੁਸੀਂ ਵੇਖ ਨਹੀਂ ਰਹੇ ਹੋ, ਅੱਜ ਇੱਕ ਟੇਬਲ 'ਤੇ ਆਪਾਂ ਦੋਵੇਂ ਭਰਾ ਇਕੱਠੇ ਹੋਏ ਹਾਂ, ਕ੍ਰਿਸਚਨ ਵਾਲਮੀਕ ਭਾਈਚਾਰਾ, ਅਤੇ ਇਸ ਕਰਕੇ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਜੇ ਕੋਈ ਹੁੰਦੀ ਵੀ ਆ ਤਾਂ ਅਸੀਂ ਬਹਿ ਕੇ ਮਸਲੇ ਸੁਲਝਾਉਂਦੇ ਹਾਂ ਇਹਦੇ ਨਾਲ।
ਦਿੱਤਾ।
ਦੇਖੋ ਜੀ, ਇਹ ਮੇਰੇ ਵੱਡੇ ਭਰਾ ਨੇ, ਅੱਜ ਦਾ ਨਹੀਂ ਸਾਡਾ ਰਿਸ਼ਤਾ, ਲਗਭਗ ਪਿਛਲੇ 15-20 ਸਾਲ ਤੋਂ ਡੈਨੀਅਲ ਭਾਈ ਦਾ ਅਤੇ ਮੇਰਾ ਰਿਸ਼ਤਾ ਵਾ, ਬੜਾ ਪਿਆਰ ਵਾ, ਘਰ ਆਉਣਾ ਜਾਣਾ ਵਾ, ਫੈਮਿਲੀ ਪਰਿਵਾਰ ਵਾਂਗੂ ਨੇ। ਅਤੇ ਜਿਹੜਾ ਅੱਜ ਇੱਕ ਮਾਨ ਸਨਮਾਨ ਹੁੰਦਾ, ਜਿੱਦਾਂ ਕੋਈ ਲੀਡਰ ਬਣ ਗਿਆ ਜਾਂ ਕੋਈ ਲੋਕ ਕੋਈ ਚਮਚਾਗਿਰੀ ਨੂੰ ਉਹਨੂੰ ਸਵਾਗਤ ਕਰ ਦਿੰਦੇ ਨੇ, ਲੇਕਿਨ ਇੱਥੇ ਚਮਚਾਗਿਰੀ ਨਾਲ ਨਹੀਂ ਸਵਾਗਤ ਕੀਤਾ ਗਿਆ। ਇੱਥੇ ਮੈਂ ਦਿਲੋਂ ਆਪਣੇ ਵੱਡੇ ਭਰਾ ਦਾ, ਆਪਣੇ ਜਿੰਦ ਜਾਨ ਦਾ ਰਿਗਾਰਡ ਦਿਲੋਂ ਕੀਤਾ। ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਪਿਤਾ ਜੀ ਵੀ ਆ ਕੇ ਬੈਠੇ ਨੇ ਕਿ ਡੈਨੀਅਲ ਜੀ, ਉਹ ਜਿਹੜੇ ਕਿ ਇਹਨਾਂ ਨੂੰ ਪੁੱਤਰ ਮੰਨਦੇ ਨੇ, ਕਹਿੰਦੇ ਉਹ ਆਏ ਨੇ, ਮੈਂ ਵੀ ਵੇਖਣਾ ਵਾ ਕਿ ਸਾਡਾ ਭਰਾ ਸਾਡਾ ਐਡੇ ਵੱਡਾ ਅਹੁਦਾ ਲੈ ਕੇ ਆਇਆ। ਅਤੇ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਇੱਕ ਇਮਾਨਦਾਰ ਸ਼ਖਸੀਅਤ ਨੂੰ ਇੰਨੇ ਵੱਡਾ ਅਹੁਦਾ ਦੇ ਕੇ ਨਵਾਜਿਆ। ਅਤੇ ਮੈਂ ਆਸ ਕਰਦਾ ਡੈਨੀਅਲ ਭਾਜੀ ਤੋਂ ਕਿ ਇਹ ਹਰ ਸਾਰੇ ਸਮਾਜ ਦੇ, ਸਿਰਫ ਆਪਣੇ ਕ੍ਰਿਸਚਨ ਸਮਾਜ ਦੇ ਨਹੀਂ, ਸਾਰੇ ਹੀ ਸਮਾਜਾਂ ਦੇ ਮੁੱਦੇ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਗੇ। ਜੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਹੋਏਗੀ, ਡੈਨੀਅਲ ਭਾਈ ਕੋਲ ਜੇ ਤੁਸੀਂ ਜਾਓਗੇ, ਤੁਹਾਡੀ ਪਹੁੰਚ ਨਹੀਂ ਹੈਗੀ, ਮੈਂ ਤੁਹਾਡੇ ਚੈਨਲ ਰਾਹੀਂ ਕਹਿ ਸਕਦਾ ਵਾਂ ਕਿ ਸਮਝ ਲਓ ਕਿ ਇਹ ਵੀ ਦਫ਼ਤਰ ਡੈਨੀਅਲ ਭਾਈ ਦਾ ਹੀ ਹੈ। ਮੈਨੂੰ ਆ ਕੇ ਕੋਈ ਆਪਣਾ ਮੁੱਦਾ ਦੱਸ ਸਕਦਾ ਵਾ, ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਡੈਨੀਅਲ ਭਾਈ ਕੋਲੋਂ ਮੈਂ ਹੱਲ ਕਰਾ ਕੇ ਦੇਵਾਂਗਾ ਉਹਦਾ ਮਸਲਾ, ਕਿਉਂਕਿ ਇਹ ਮੇਰੇ ਪਰਿਵਾਰ ਹੈ।
ਵਿੱਕੀ ਜੀ, ਵਿੱਕੀ ਜੀ, ਬੜੇ ਆਸਾਨ ਹੋ ਗਈ ਹੈ।
ਦੇਖੋ ਜੀ, ਇਹੀ 17 ਸੈਕਟਰ ਦਾ ਦਫ਼ਤਰ ਲਾਹੌਰੀ ਗੇਟ ਹੀ ਬਣੇਗਾ ਜੀ। ਇੱਥੇ ਤੁਹਾਨੂੰ 17 ਸੈਕਟਰ ਦੀਆਂ ਸਾਰੀਆਂ ਸੁਵਿਧਾਵਾਂ, ਸੁੱਖ ਸੁਵਿਧਾਵਾਂ ਤੁਹਾਨੂੰ ਮਿਲਣਗੀਆਂ। ਅੱਗੇ ਜਿਹੜਾ ਕੋਈ ਕੰਮ ਹੈਗਾ, ਉਹ ਡੈਨੀਅਲ ਭਾਈ ਕੋਲ ਮੈਂ ਤੁਹਾਨੂੰ ਪਹਿਲੇ ਹੀ ਕਹਿ ਦਿੱਤਾ, ਉਹ ਮੈਂ ਕਰਾ ਕੇ ਦੇਵਾਂਗਾ ਜੀ। ਜਿਸ ਤਰ੍ਹਾਂ ਦਾ ਵੀ ਤੁਹਾਨੂੰ ਕੋਈ ਕੰਮ ਹੋਵੇਗਾ ਜਾਂ ਕਿਸੇ ਤਰ੍ਹਾਂ ਨੂੰ ਕਿਸੇ ਗਰੀਬ ਭਾਈਚਾਰੇ ਨੂੰ, ਕਿਸੇ ਦਲਿਤ ਭਾਈਚਾਰੇ ਨੂੰ, ਕਿਸੇ ਵੀ ਵਰਗ ਦੇ ਕਿਸੇ ਲੋਕ ਨੂੰ ਕੋਈ ਮੁਸ਼ਕਲ ਆਵੇਗੀ, ਕੋਈ ਬੁਢਾਪਾ ਪੈਨਸ਼ਨ ਹੋ ਗਈ ਜਾਂ ਕੋਈ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਹੈਗੀਆਂ ਵਾ, ਉਹ ਪਹਿਲ ਦੇ ਆਧਾਰ 'ਤੇ ਅਸੀਂ ਹਰ ਵਰਗ ਤੀਕਰ, ਖਾਸ ਕਰਕੇ ਗਰੀਬ ਵਰਗ ਤੀਕਰ ਪਹੁੰਚਾਉਣ ਦੀ ਜ਼ਿੰਮੇਵਾਰੀ ਜਿੱਥੇ ਡੈਨੀਅਲ ਭਾਈ ਦੀ ਵੀ ਹੈਗੀ ਆ ਅਤੇ ਇਹਨਾਂ ਦਾ ਛੋਟਾ ਭਰਾ ਹੋਣ ਦੇ ਨਾਤੇ ਮੇਰੀ ਵੀ ਜ਼ਿੰਮੇਵਾਰੀ ਹੈ ਜੀ।
ਭਾਈਚਾਰਕ
ਚੀਦਾ ਸਾਹਿਬ, ਚੀਦਾ ਸਾਹਿਬ, ਸਰਕਾਰ।
ਤੁਸੀਂ ਈਸਾਈ ਭਾਈਚਾਰੇ ਨੂੰ ਤੇ ਵਾਲਮੀਕ ਭਾਈਚਾਰੇ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਯਾਰ, ਪਹਿਲੇ ਤਾਂ ਮੈਂ ਤੁਹਾਨੂੰ ਕਹਿ ਦੇਵਾਂ, ਇੱਥੇ ਕੋਈ ਈਸਾਈ ਭਾਈਚਾਰਾ ਜਾਂ ਕੋਈ ਵਾਲਮੀਕੀ ਭਾਈਚਾਰੇ ਦਾ ਕੋਈ ਚੱਕਰ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲੇ ਹੀ ਬਾਈਟ ਦੇਣ ਤੋਂ ਪਹਿਲੇ ਕਹਿ ਦਿਆਂ, ਸਾਡੇ ਭਰਾਵਾਂ ਦਾ ਪਿਛਲੇ 20 ਸਾਲਾਂ ਤੋਂ ਸਾਡਾ ਰਿਸ਼ਤਾ ਵਾ, ਸਾਡੇ ਪਰਿਵਾਰਿਕ ਰਿਲੇਸ਼ਨ ਹੈਗੇ ਨੇ। ਇਹਦੇ ਵਿੱਚ ਇਹ ਤੇ ਜਿਹੜੇ ਅੱਜ ਕੱਲ੍ਹ ਜਿਹੜੇ ਗੰਦੇ ਲੋਕ ਨੇ, ਧਰਮ ਦੀ ਰਾਜਨੀਤੀ ਖੇਲਦੇ ਨੇ, ਉਹਨਾਂ ਦੇ ਮੂੰਹ 'ਤੇ ਛਿੱਤਰ ਵੀ ਹੈ, ਚਪੇੜ ਵੀ ਹੈ ਕਿ ਜਿਹੜੇ ਧਰਮ ਦੇ ਵਿੱਚ ਲਿਆ ਕੇ ਫਲਾਣੇ ਧਰਮ ਦਾ ਵਾ ਯਾਰ, ਹਿੰਦੁਸਤਾਨ ਕਿਉਂ ਪਿਛੜਿਆ ਵਾ? ਐਸੇ ਕਰਕੇ ਹੀ ਪਿਛੜਿਆ ਹੋਇਆ ਵਾ। ਬਾਹਰਲੇ ਮੁਲਕ ਕਿਉਂ ਕਾਮਯਾਬ ਹੈ? ਕਿਉਂਕਿ ਉੱਥੇ ਕੋਈ ਧਰਮ ਨੂੰ ਇੰਨਾ ਨਹੀਂ ਸਿਸਟਮ ਕੀਤਾ ਜਾਂਦਾ। ਇੱਥੇ ਸਾਡੇ ਹਿੰਦੁਸਤਾਨ ਦੇ ਵਿੱਚ ਹੀ ਇਹ ਫਲਾਣੇ ਧਰਮ ਦਾ ਹੀ, ਉਹ ਢਮਕਾਣੇ ਧਰਮ ਦਾ ਹੀ, ਉਹ ਧਰਮ ਧਰਮ ਦੀਆਂ ਲੜਾਈਆਂ ਕਰਾਈਆਂ ਜਾਂਦੀਆਂ ਹੈ। ਜੋ ਛੂਆ ਛਾਤ, ਜੋ ਜਾਤ ਪਾਤ, ਉਹ ਸਾਡੇ ਇੱਥੇ ਹੈਗੀ ਹੈ। ਲੇਕਿਨ ਮੇਰਾ ਭਰਾ ਡੈਨੀਅਲ ਜਿੰਦਾਬਾਦ ਸੀ, ਜਿੰਦਾਬਾਦ ਆ ਅਤੇ ਜਿੰਦਾਬਾਦ ਰਹੇਗਾ। ਇਹਨਾਂ ਦਾ ਦਿਲ ਤੋਂ ਚੀਦਾ ਪਰਿਵਾਰ ਵੱਲੋਂ ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਪ੍ਰਮਾਤਮਾ ਇਹਨਾਂ ਨੂੰ ਹੋਰ ਵੱਡੀ ਉਮਰ ਦੇਵੇ, ਇੱਦਾਂ ਹੀ ਵਧਾਏ ਫੁਲਾਏ ਤੇ ਇੱਦਾਂ ਹੀ ਭਾਈ ਸਮਾਜ ਦੀ ਸੇਵਾ ਕਰਦੇ ਰਹਿਣ ਜੀ।
ਸੋ ਬਿਲਕੁਲ
ਯਾਰ, ਇਹ ਹੀਰੇ ਵੀ ਬੜੀਆਂ ਕੁਆਲਿਟੀ ਦੇ ਹੁੰਦੇ ਆ, ਕਈ ਜਰਕਨ ਵੀ ਚੁਣੇ ਗਏ ਆ, ਕਈ ਹੀਰੇ ਵੀ ਚੁਣੇ ਗਏ ਆ, ਲੇਕਿਨ ਮੇਰਾ ਭਰਾ ਹੀਰਿਆਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਹੀਰਾ ਇੱਕ ਸੋਲੀਟਰ ਜਿਹਨੂੰ ਕਹਿੰਦੇ ਆ, ਜਿਹੜਾ ਸ਼ਾਇਦ ਮੈਂ ਵੀ ਪਾਇਆ ਉਂਗਲੀ 'ਚ, ਉਹ ਹੈਗਾ ਹੀਰਾ, ਬਿਨਾਂ ਵਿੱਚ ਕੋਈ ਤਾਰ ਫਾਰ ਵਾਲਾ, ਬਿਨਾਂ ਕੋਈ ਰੰਗ ਦਾ ਭੇਦਭਾਵ ਵਾਲਾ।
ਧੰਨਵਾਦ ਕਰੋਗੇ। ਪਰ ਸਰ ਤੁਸੀਂ
ਸਾਡਾ ਭਰਾ ਉਹ ਸੋਲੀਟਰ ਦਾ ਹੀਰਾ ਵਾ ਕਿ ਜਿਹੜਾ ਕਿ ਸਮਾਜ ਨੂੰ ਉੱਪਰ ਚੁੱਕ ਕੇ ਲਿਜਾਵੇਗਾ।
ਵਿੱਕੀ ਜੀ, ਬੱਬਰ ਸ਼ੇਰ ਦੇ ਕੇ ਹੀ, ਬੱਬਰ ਸ਼ੇਰ ਦੀ ਟਰੋਫੀ ਦੇ ਕੇ ਸਨਮਾਨ ਕਰ ਰਹੇ ਹੋ, ਮਾਨ ਸਨਮਾਨ ਜੈਗੁਆਰ ਦੀ ਵੀ
ਚੀਤਾ ਸਾਹਿਬ, ਜਿੱਦਾਂ ਅੱਜ
ਉਹ ਪਰਮਾਤਮਾ ਨੇ ਇੱਕ ਮੈਨੂੰ ਸੋਚ ਦਿੱਤੀ ਹੈ ਕਿ ਜਿਹੜਾ ਬੰਦਾ ਜਿਸ ਲੈਵਲ ਦਾ ਹੋਵੇ ਉਹਨੂੰ ਉਸ ਤਰ੍ਹਾਂ ਦੇ ਉਸ ਲੈਵਲ ਦਾ ਹੀ।
ਇੱਕ ਲੁੱਕ ਹੈ।
ਅਤੇ ਮੇਰਾ ਭਰਾ ਬੱਬਰ ਸ਼ੇਰ ਹੈਗਾ, ਕੌਮ ਦਾ ਬੱਬਰ ਸ਼ੇਰ ਹੈਗਾ, ਅਤੇ ਬੱਬਰ ਸ਼ੇਰ ਨੂੰ ਹੋਰ ਕੋਈ ਟਰੋਫੀ ਕੋਈ ਜਿਹੜੀ ਬੰਦੇ ਆਮ ਦਿੰਦੇ ਆ, ਉਹ ਮੈਨੂੰ ਲੱਗਦਾ ਕਿ ਭਾਈ ਦਾ ਅਪਮਾਨ ਹੋਣਾ ਸੀ ਉਹ ਇਸ।
ਚੀਤਾ ਸਾਹਿਬ।
ਪਰਮੇਸ਼ਰ ਦਾ ਧੰਨਵਾਦ ਆ, ਬਾਬਾ ਬਾਲਮੀਕ ਜੀ ਦਾ ਵੀ ਧੰਨਵਾਦ ਆ, ਪਰਮੇਸ਼ਰ ਦਾ ਆਸ਼ੀਰਵਾਦ ਨਾਲ ਔਰ ਜਿੰਨਾ ਵੀ ਮੇਰੇ ਭਾਈਚਾਰਾ ਔਰ ਜੋ ਮਾਣ ਅੱਜ ਮੇਰੇ ਭਰਾ ਨੇ, ਛੋਟੇ ਨੇ, ਵਿੱਕੀ ਜੀ ਦਾ ਜੀ ਨੇ ਦਿਖਾਇਆ, ਦਿਲ ਤੋਂ ਪਿਆਰ, ਦਿਲਾਂ ਤੋਂ, ਮੈਂ ਲਫ਼ਜ਼ ਨਹੀਂ ਹੈਗੇ ਵੀ ਕੀ ਇਹਨਾਂ ਦਾ ਸ਼ੁਕਰ ਅਦਾ ਕਰ ਸਕਾਂ। ਤਾਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਔਰ ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ, ਮਾਨਯੋਗ ਅਰਵਿੰਦ ਕੇਜਰੀਵਾਲ, ਮਾਨਯੋਗ ਸੀਐਮ ਭਗਵੰਤ ਮਾਨ ਜੀ ਦਾ ਔਰ ਜਿੰਨੀ ਵੀ ਸਾਡੀ ਲੀਡਰਸ਼ਿਪ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਚੇਅਰਮੈਨ ਲਾਉਣ 'ਤੇ। ਅਤੇ ਅੱਜ ਜਿਹੜਾ ਸਾਡੇ ਭਰਾ ਵਿੱਕੀ ਜੀ ਦਾ ਜੀ ਨੇ ਸਨਮਾਨ ਦਿੱਤਾ ਆ, ਮਾਨ ਸਨਮਾਨ ਦਿੱਤਾ ਆ, ਇੱਥੋਂ ਪਤਾ ਲੱਗਦਾ ਵੀ ਕ੍ਰਿਸਚਨ ਭਾਈਚਾਰਾ ਅਤੇ ਬਾਲਮੀਕ ਭਾਈਚਾਰਾ ਇੱਕ ਆ। ਹਰ ਧਰਮ ਦਾ ਸਤਿਕਾਰ ਕਰਦੇ ਨੇ, ਕਰਦੇ ਰਵਾਂਗੇ ਅਸੀਂ ਵੀ, ਅਤੇ ਵਿੱਕੀ ਭਾਜੀ ਵੀ ਹਰ ਧਰਮ ਦਾ ਸਤਿਕਾਰ ਕਰਦੇ ਨੇ, ਚਾਰ ਰੀਝਾਂ ਕਰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। Thank you.
Punjab ਅੰਦਰ ਜਿਹੜੇ ਮਸਲੇ ਨੇ ਕ੍ਰਿਸਚਨ ਭਾਈਚਾਰੇ ਦੇ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਫਿਰ ਅੱਗੋਂ ਅਗਾਂਹ ਚੱਲਿਆ ਜਾਵੇਗਾ ਜੀ?
ਕ੍ਰਿਸਚਨ ਭਾਈਚਾਰੇ ਦੇ ਜੋ ਵੀ ਮਸਲੇ ਆ, ਪਾਲਿਸੀ ਮੁਤਾਬਕ ਉਹ ਪਹਿਲ ਦੇ ਆਧਾਰ 'ਤੇ ਕੰਮ ਕੀਤੇ ਜਾਣਗੇ ਸਾਰੇ, ਕੋਈ ਇਹੋ ਜਿਹੀ ਢਿੱਲ ਨਹੀਂ ਵਰਤੀ ਜਾਏਗੀ।
ਅੰਮ੍ਰਿਤਸਰ ਦੀ ਗੱਲ ਕਰਾਂ, ਬਾਰਡਰ ਏਰੀਆ ਹੈਗੇ, ਕਈ ਮੁੱਦੇ ਹੈਗੇ, ਕਈ ਜੇਕਰ ਗੱਲ ਕਰੀਏ ਅਜਨਾਲਾ ਸੈਕਟਰ ਤੇ ਲੈ ਲਈਏ, ਕਈ ਇਸ ਤਰ੍ਹਾਂ ਦੇ ਸੈਕਟਰ ਹੈਗੇ, ਉਸ ਨੂੰ ਲੈ ਕੇ ਪੰਜਾਬ ਸਰਕਾਰ ਤੱਕ ਕਿਵੇਂ ਆਵਾਜ਼ ਪਹੁੰਚਾਈ ਜਾਏਗੀ?
ਦੇਖੋ ਜੀ, ਜਿੱਦਾਂ ਹੀ ਕ੍ਰਿਸਚਨ ਵੈਲਫੇਅਰ ਬੋਰਡ ਦੇ ਵਿੱਚ ਸਕੀਮਾਂ ਨੇ, ਭਾਈਚਾਰੇ ਦੇ ਕੰਮ ਨੇ, ਬਾਰਡਰ ਏਰੀਏ 'ਤੇ ਤੁਹਾਨੂੰ ਪਤਾ ਗਰੀਬ ਭਾਈਚਾਰਾ ਰਹਿੰਦਾ ਸਾਰਾ, ਮਜ਼ਦੂਰ ਰਹਿੰਦੇ ਨੇ, ਅਤੇ ਪਹਿਲ ਦੇ ਆਧਾਰ 'ਤੇ ਸਾਰੇ ਕੰਮ ਕੀਤੇ ਜਾਣਗੇ। ਵਿਸ਼ਵਾਸ ਦਿਵਾਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੀ ਨੇ।
ਭਾਈਚਾਰਕ ਸਾਂਝ ਨੂੰ ਕਿਸ ਤਰ੍ਹਾਂ ਕਾਇਮ ਰੱਖਿਆ ਜਾਏਗਾ, ਖਾਸ ਕਰਕੇ ਵਿਵਾਦ ਵੀ ਰਹਿੰਦੇ ਆ?
ਮੈਂ ਆਪ ਜੀ ਨੂੰ ਪਹਿਲਾਂ ਵੀ ਦੱਸ ਚੁੱਕਾ, ਹੁਣ ਵੀ ਦੱਸਦਾ ਵੀ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਹਰ ਧਰਮ ਦੇ ਨਾਲ ਚੱਲਦੇ ਹਾਂ। ਇਹ ਪ੍ਰੂਫ ਤੁਸੀਂ ਵੇਖ ਨਹੀਂ ਰਹੇ ਹੋ, ਅੱਜ ਇੱਕ ਟੇਬਲ 'ਤੇ ਆਪਾਂ ਦੋਵੇਂ ਭਰਾ ਇਕੱਠੇ ਹੋਏ ਹਾਂ, ਕ੍ਰਿਸਚਨ ਤੇ ਬਾਲਮੀਕ ਭਾਈਚਾਰਾ, ਅਤੇ ਇਸ ਕਰਕੇ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਜੇ ਕੋਈ ਹੁੰਦੀ ਵੀ ਸਾਡੀ ਤਾਂ ਅਸੀਂ ਬਹਿ ਕੇ ਮਸਲੇ ਸੁਲਝਾਉਂਦੇ ਹਾਂ ਇਹਦੇ ਨਾਲ।
ਦੇਖੋ ਜੀ, ਇਹ ਮੇਰੇ ਵੱਡੇ ਭਰਾ ਨੇ, ਅੱਜ ਦਾ ਨਹੀਂ ਸਾਡਾ ਰਿਸ਼ਤਾ, ਲਗਭਗ ਪਿਛਲੇ 15-20 ਸਾਲ ਤੋਂ ਡੈਨੀਅਲ ਭਾਈ ਦਾ ਅਤੇ ਮੇਰਾ ਰਿਸ਼ਤਾ ਵਾ, ਬੜਾ ਪਿਆਰ ਵਾ, ਘਰ ਆਉਣਾ ਜਾਣਾ ਵਾ, ਫੈਮਿਲੀ ਪਰਿਵਾਰ ਵਾਂਗੂ ਨੇ। ਅਤੇ ਜਿਹੜਾ ਅੱਜ ਇੱਕ ਮਾਨ ਸਨਮਾਨ ਹੁੰਦਾ, ਜਿੱਦਾਂ ਕੋਈ ਲੀਡਰ ਬਣ ਗਿਆ ਜਾਂ ਕੋਈ ਲੋਕ ਕੋਈ ਚਮਚਾਗਿਰੀ ਨੂੰ ਉਹਨੂੰ ਸਵਾਗਤ ਕਰ ਦਿੰਦੇ ਨੇ, ਲੇਕਿਨ ਇੱਥੇ ਚਮਚਾਗਿਰੀ ਨਾਲ ਨਹੀਂ ਸਵਾਗਤ ਕੀਤਾ ਗਿਆ। ਇੱਥੇ ਮੈਂ ਦਿਲੋਂ ਆਪਣੇ ਵੱਡੇ ਭਰਾ ਦਾ, ਆਪਣੇ ਜਿੰਦ ਜਾਨ ਦਾ ਰਿਗਾਰਡ ਦਿਲੋਂ ਕੀਤਾ। ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਪਿਤਾ ਜੀ ਵੀ ਆ ਕੇ ਬੈਠੇ ਨੇ ਕਿ ਡੈਨੀਅਲ ਜੀ, ਉਹ ਜਿਹੜੇ ਕਿ ਇਹਨਾਂ ਨੂੰ ਪੁੱਤਰ ਮੰਨਦੇ ਨੇ, ਕਹਿੰਦੇ ਉਹ ਆਏ ਨੇ, ਮੈਂ ਵੀ ਵੇਖਣਾ ਵਾ ਕਿ ਸਾਡਾ ਭਰਾ ਸਾਡਾ ਐਡੇ ਵੱਡਾ ਅਹੁਦਾ ਲੈ ਕੇ ਆਇਆ। ਤੇ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਨਾ, ਜਿਨ੍ਹਾਂ ਨੇ ਕਿ ਇੱਕ ਇਮਾਨਦਾਰ ਸ਼ਖਸੀਅਤ ਨੂੰ ਇੰਨੇ ਵੱਡਾ ਅਹੁਦਾ ਦੇ ਕੇ ਨਵਾਜਿਆ। ਤੇ ਮੈਂ ਆਸ ਕਰਨਾ ਡੈਨੀਅਲ ਭਾਜੀ ਤੋਂ ਕਿ ਇਹ ਹਰ ਸਾਰੇ ਸਮਾਜ ਦੇ, ਸਿਰਫ ਆਪਣੇ ਕ੍ਰਿਸਚਨ ਸਮਾਜ ਦੇ ਨਹੀਂ, ਸਾਰੇ ਹੀ ਸਮਾਜਾਂ ਦੇ ਮੁੱਦੇ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਗੇ। ਜੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਹੋਏਗੀ, ਡੈਨੀਅਲ ਭਾਈ ਕੋਲ ਜੇ ਤੁਸੀਂ ਜਾਓਗੇ, ਤੁਹਾਡੀ ਪਹੁੰਚ ਨਹੀਂ ਹੈਗੀ, ਮੈਂ ਤੁਹਾਡੇ ਚੈਨਲ ਰਾਹੀਂ ਕਹਿ ਸਕਦਾ ਵਾਂ ਕਿ ਸਮਝ ਲਓ ਕਿ ਇਹ ਵੀ ਦਫ਼ਤਰ ਡੈਨੀਅਲ ਭਾਈ ਦਾ ਹੀ ਆ। ਮੈਨੂੰ ਆ ਕੇ ਕੋਈ ਆਪਣਾ ਮੁੱਦਾ ਦੱਸ ਸਕਦਾ ਵਾ, ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਡੈਨੀਅਲ ਭਾਈ ਕੋਲੋਂ ਮੈਂ ਹੱਲ ਕਰਾ ਕੇ ਦੇਵਾਂਗਾ ਉਹਦਾ ਮਸਲਾ, ਕਿਉਂਕਿ ਇਹ ਮੇਰੇ ਪਰਿਵਾਰ ਹੈ।
ਵਿੱਕੀ ਜੀ, ਬੜੇ ਆਸਾਨ ਹੋ ਗਈ ਹੈ।
ਦੇਖੋ ਜੀ, ਇਹੀ 17 ਸੈਕਟਰ ਦਾ ਦਫ਼ਤਰ ਲਾਹੌਰੀ ਗੇਟ ਹੀ ਬਣੇਗਾ ਜੀ। ਇੱਥੇ ਤੁਹਾਨੂੰ 17 ਸੈਕਟਰ ਦੀਆਂ ਸਾਰੀਆਂ ਸੁਵਿਧਾਵਾਂ, ਸੁੱਖ ਸੁਵਿਧਾਵਾਂ ਤੁਹਾਨੂੰ ਮਿਲਣਗੀਆਂ। ਅੱਗੇ ਜਿਹੜਾ ਕੋਈ ਕੰਮ ਹੈਗਾ, ਉਹ ਡੈਨੀਅਲ ਭਾਈ ਕੋਲ ਮੈਂ ਤੁਹਾਨੂੰ ਪਹਿਲੇ ਹੀ ਕਹਿ ਦਿੱਤਾ, ਉਹ ਮੈਂ ਕਰਾ ਕੇ ਦੇਵਾਂਗਾ ਜੀ। ਜਿਸ ਤਰ੍ਹਾਂ ਦਾ ਵੀ ਤੁਹਾਨੂੰ ਕੋਈ ਕੰਮ ਹੋਵੇਗਾ ਜਾਂ ਕਿਸੇ ਤਰ੍ਹਾਂ ਨੂੰ ਕਿਸੇ ਗਰੀਬ ਭਾਈਚਾਰੇ ਨੂੰ, ਕਿਸੇ ਦਲਿਤ ਭਾਈਚਾਰੇ ਨੂੰ, ਕਿਸੇ ਵੀ ਵਰਗ ਦੇ ਕਿਸੇ ਲੋਕ ਨੂੰ ਕੋਈ ਮੁਸ਼ਕਲ ਆਵੇਗੀ, ਕੋਈ ਬੁਢਾਪਾ ਪੈਨਸ਼ਨ ਹੋ ਗਈ ਜਾਂ ਕੋਈ ਸਰਕਾਰ ਦੀਆਂ ਵੱਖ-ਵੱਖ ਸਕੀਮਾਂ ਹੈਗੀਆਂ ਵਾ, ਉਹ ਪਹਿਲ ਦੇ ਆਧਾਰ 'ਤੇ ਅਸੀਂ ਹਰ ਵਰਗ ਤੀਕਰ, ਖਾਸ ਕਰਕੇ ਗਰੀਬ ਵਰਗ ਤੀਕਰ ਪਹੁੰਚਾਉਣ ਦੀ ਜ਼ਿੰਮੇਵਾਰੀ ਜਿੱਥੇ ਡੈਨੀਅਲ ਭਾਈ ਦੀ ਵੀ ਹੈਗੀ ਆ ਤੇ ਇਹਨਾਂ ਦਾ ਛੋਟਾ ਭਰਾ ਹੋਣ ਦੇ ਨਾਤੇ ਮੇਰੀ ਵੀ ਜ਼ਿੰਮੇਵਾਰੀ ਹੈ ਜੀ।
ਚੀਦਾ ਸਾਹਿਬ, ਚੀਦਾ ਸਾਹਿਬ, ਸਰਕਾਰ
ਤੁਸੀਂ ਈਸਾਈ ਭਾਈਚਾਰੇ ਨੂੰ ਤੇ ਵਾਲਮੀਕ ਭਾਈਚਾਰੇ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਯਾਰ, ਪਹਿਲੇ ਤੇ ਮੈਂ ਤੁਹਾਨੂੰ ਕਹਿ ਦੇਵਾਂ, ਇੱਥੇ ਕੋਈ ਈਸਾਈ ਭਾਈਚਾਰਾ ਜਾਂ ਕੋਈ ਵਾਲਮੀਕੀ ਭਾਈਚਾਰੇ ਦਾ ਕੋਈ ਚੱਕਰ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲੇ ਹੀ ਬਾਈਟ ਦੇਣ ਤੋਂ ਪਹਿਲੇ ਕਹਿ ਦਿਆਂ, ਸਾਡੇ ਭਰਾਵਾਂ ਦਾ ਪਿਛਲੇ 20 ਸਾਲਾਂ ਤੋਂ ਸਾਡਾ ਰਿਸ਼ਤਾ ਵਾ, ਸਾਡੇ ਪਰਿਵਾਰਿਕ ਰਿਲੇਸ਼ਨ ਹੈਗੇ ਨੇ। ਇਹਦੇ ਵਿੱਚ ਇਹ ਤੇ ਜਿਹੜੇ ਅੱਜ ਕੱਲ੍ਹ ਜਿਹੜੇ ਗੰਦੇ ਲੋਕ ਨੇ, ਧਰਮ ਦੀ ਰਾਜਨੀਤੀ ਖੇਲਦੇ ਨੇ, ਉਹਨਾਂ ਦੇ ਮੂੰਹ ਤੇ ਛਿੱਤਰ ਵੀ ਹੈ, ਚਪੇੜ ਵੀ ਹੈ ਕਿ ਜਿਹੜੇ ਧਰਮ ਦੇ ਵਿੱਚ ਲਿਆ ਕੇ ਫਲਾਣੇ ਧਰਮ ਦਾ ਵਾ ਯਾਰ, ਹਿੰਦੁਸਤਾਨ ਕਿਉਂ ਪਿਛੜਿਆ ਵਾ? ਐਸੇ ਕਰਕੇ ਹੀ ਪਿਛੜਿਆ ਹੋਇਆ ਵਾ। ਬਾਹਰਲੇ ਮੁਲਕ ਕਿਉਂ ਕਾਮਯਾਬ ਹੈ? ਕਿਉਂਕਿ ਉੱਥੇ ਕੋਈ ਧਰਮ ਨੂੰ ਇੰਨਾ ਨਹੀਂ ਸਿਸਟਮ ਕੀਤਾ ਜਾਂਦਾ। ਇੱਥੇ ਸਾਡੇ ਹਿੰਦੁਸਤਾਨ ਦੇ ਵਿੱਚ ਹੀ ਇਹ ਫਲਾਣੇ ਧਰਮ ਦਾ ਹੀ, ਉਹ ਢਮਕਾਣੇ ਧਰਮ ਦਾ ਹੀ, ਉਹ ਧਰਮ ਧਰਮ ਦੀਆਂ ਲੜਾਈਆਂ ਕਰਾਈਆਂ ਜਾਂਦੀਆਂ ਆ। ਜੋ ਛੂਆ ਛਾਤ, ਜੋ ਜਾਤ ਪਾਤ, ਉਹ ਸਾਡੇ ਇੱਥੇ ਹੈਗੀ ਹੈ। ਲੇਕਿਨ ਮੇਰਾ ਭਰਾ ਡੈਨੀਅਲ ਜਿੰਦਾਬਾਦ ਸੀ, ਜਿੰਦਾਬਾਦ ਆ ਤੇ ਜਿੰਦਾਬਾਦ ਰਹੇਗਾ। ਇਹਨਾਂ ਦਾ ਦਿਲ ਤੋਂ ਚੀਦਾ ਪਰਿਵਾਰ ਵੱਲੋਂ, ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਪ੍ਰਮਾਤਮਾ ਇਹਨਾਂ ਨੂੰ ਹੋਰ ਵੱਡੀ ਉਮਰ ਦੇਵੇ, ਇਦਾਂ ਹੀ ਵਧਾਏ ਫੁਲਾਏ ਤੇ ਇਦਾਂ ਹੀ ਭਾਈ ਸਮਾਜ ਦੀ ਸੇਵਾ ਕਰਦੇ ਰਹਿਣ ਜੀ।
ਸੋ ਬਿਲਕੁਲ।
ਧੰਨਵਾਦ ਕਰੋਗੇ?
ਇਹ ਹੀਰੇ ਵੀ ਬੜੀਆਂ ਕੁਆਲਿਟੀ ਦੇ ਹੁੰਦੇ ਆ, ਕਈ ਜਰਕਨ ਵੀ ਚੁਣੇ ਗਏ ਆ, ਕਈ ਹੀਰੇ ਵੀ ਚੁਣੇ ਗਏ ਆ, ਲੇਕਿਨ ਮੇਰਾ ਭਰਾ ਹੀਰਿਆਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਹੀਰਾ, ਇੱਕ ਸੋਲੀਟਰ ਜਿਹਨੂੰ ਕਹਿੰਦੇ ਆ, ਜਿਹੜਾ ਸ਼ਾਇਦ ਮੈਂ ਵੀ ਪਾਇਆ ਉਂਗਲੀ 'ਚ, ਉਹ ਹੈਗਾ ਹੀਰਾ।
ਪਰ ਸਰ
ਬਿਨਾਂ ਵਿੱਚ ਕੋਈ ਤਾਰ ਫਾਰ ਵਾਲਾ, ਬਿਨਾਂ ਕੋਈ ਰੰਗ ਦਾ ਭੇਦਭਾਵ ਵਾਲਾ ਸਾਡਾ ਭਰਾ ਉਹ ਸੋਲੀਟਰ ਦਾ ਹੀਰਾ ਵਾ ਕਿ ਜਿਹੜਾ ਕਿ ਸਮਾਜ ਨੂੰ ਉੱਪਰ ਚੁੱਕ ਕੇ ਲਿਜਾਵੇਗਾ।
ਚੀਦਾ ਸਾਹਿਬ,
ਵਿੱਕੀ ਜੀ, ਬੱਬਰ ਸ਼ੇਰ ਦੇ ਕੇ ਹੀ, ਬੱਬਰ ਸ਼ੇਰ ਦੀ ਟਰੋਫੀ ਦੇ ਕੇ ਸਨਮਾਨ ਕਰ ਰਹੇ ਹੋ, ਮਾਨ ਸਨਮਾਨ ਜੈਗੁਆਰ ਦੀ ਵੀ ਇੱਕ ਲੁੱਕ।
ਉਹ ਪਰਮਾਤਮਾ ਨੇ ਇੱਕ ਮੈਨੂੰ ਸੋਚ ਦਿੱਤੀ ਹੈ ਕਿ ਜਿਹੜਾ ਬੰਦਾ ਜਿਸ ਲੈਵਲ ਦਾ ਹੋਵੇ, ਉਹਨੂੰ ਉਸ ਤਰ੍ਹਾਂ ਦੇ ਉਸ ਲੈਵਲ ਦਾ ਹੀ। ਤੇ ਮੇਰਾ ਭਰਾ ਬੱਬਰ ਸ਼ੇਰ ਹੈਗਾ, ਕੌਮ ਦਾ ਬੱਬਰ ਸ਼ੇਰ ਹੈਗਾ, ਤੇ ਬੱਬਰ ਸ਼ੇਰ ਨੂੰ ਹੋਰ ਕੋਈ ਟਰੋਫੀ ਕੋਈ ਜਿਹੜੀ ਬੰਦੇ ਆਮ ਦਿੰਦੇ ਆ, ਉਹ ਮੈਨੂੰ ਲੱਗਦਾ ਕਿ ਭਾਈ ਦਾ ਅਪਮਾਨ ਹੋਣਾ ਸੀ। ਉਹ ਇਸ
ਚੀਦਾ ਸਾਹਿਬ।